ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਵਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ ਭਾਈ ਸਾਰਿਆਂ ਨੂੰ। ਬਾਕੀ ਅੱਜ ਮੋਟਰ ਕੰਨੀ ਨੂੰ ਆਏ ਗੇੜਾ ਮਾਰਨ, ਦੇਖਦੇ ਅੱਜ ਧਾਨਾਂ ਕੰਨੀ ਦੇਖੀਏ ਜਾ ਕੇ ਰੰਗ ਬੰਨ ਕਿਹੋ ਜਿਹਾ ਬਣਦਾ। ਕਿਉਂ ਰਾਤ ਦੇਖਿਆ ਮੌਸਮ, ਰਾਤ ਆਪਾਂ ਨੇ ਅਖੰਡ ਪਾਠ ਸਾਹਿਬ ਦੀ ਡਿਊਟੀ ਤੀ 8 ਤੇ 10, 10 ਕੁ ਵਜੇ ਜਦ ਉੱਠਿਆ, ਬਹੁਤ ਬਿਜਲੀ ਲਸਕਦੀ ਤੀ। ਐਂ ਲੱਗਦਾ ਤਾ ਵੀ ਪਤਾ ਨਹੀਂ ਕਿੰਨਾ ਕੁ ਮੀਂਹ ਪੈ ਜਾਣਾ, ਵੀ ਜਿਹੜੇ ਹਿਸਾਬ ਨਾਲ ਬਿਜਲੀ ਲਸਕਦੀ ਐ, ਦਾ ਵੀ ਡਰ ਲੱਗਦਾ ਤਾ। ਹਵਾ ਵੀ ਆਈ ਆ, ਚਲੋ ਲੰਘ ਗਿਆ ਟਾਈਮ, ਬਹੁਤ ਵਧੀਆ ਬਚਾਓ ਹੋ ਗਿਆ। ਵੀ ਪੈ ਵੀ ਲਿਆ ਜਾਂਦਾ, ਇੱਧਰ ਚੰਡੀਗੜ੍ਹ ਕੰਨੀ ਨੂੰ ਪਿਆ ਮੀਂਹ। ਚਲੋ ਕਹਿੰਦੇ ਉਹ ਵੀ ਅੱਜ ਬਾਈ ਦਾ ਮੈਨੂੰ ਫੋਨ ਵੀ ਆਇਆ ਤਾ, ਕਹਿੰਦਾ ਵੀ ਚਲੋ ਫੇਰ ਵੀ ਮਾਸੜ ਜੀ ਵਧੀਆ ਹੋ ਗਿਆ ਜਿੰਨਾ ਕੁ ਪੈ ਗਿਆ, ਵੀ ਕਈ ਫਸਲਾਂ ਮਾਰੂ ਆ ਸਾਡੀਆਂ, ਉਹ ਮੰਗਦੀਆਂ ਪੈਂਦੀਆਂ ਪਾਣੀ। ਵੀ ਚਲੋ 2-4 ਦਿਨ ਮਸ਼ੀਨ ਖੜੂਗੀ, ਚੱਲ ਪੈਣੀ, ਜਾਣੀ ਵੱਢਾਂ ਵਿੱਚ ਪਾਣੀ ਖੜ ਗਿਆ। ਵੀ ਸਾਡੇ ਬਚਾਓ ਆ ਜੀ ਇੱਧਰ। ਬਾਕੀ ਅੱਜ ਦੇਖਦੇ ਆ ਆਪਾਂ ਹੀ ਮਾਰ ਕੇ ਆਉਂਦੇ ਗੇੜਾ ਉੱਧਰ ਨੂੰ। 4-5 ਦਿਨ ਹੋ ਗਏ ਦੇਖੇ ਦੇ ਜਾਂ ਸੋਹਣੇ ਪੱਕੇ ਵੇ ਤੇ, ਹੁਣ ਦੇਖਦੇ ਕਿੱਥੇ ਕੁ ਪਹੁੰਚ ਗਈ ਤਕਰੀਬਨ। ਵੀ ਡੋਡੀ ਤੇ ਜ਼ਿਆਦਾ ਡਰ ਲੱਗਦਾ, ਡੋਡੀ ਤਾਂ ਹੁਣ ਤੁਹਾਨੂੰ ਦੇਖੀ ਹੋਈ ਵਧੀ ਵੀ ਬਥੇਰਾ ਪਹਿਲਾਂ। ਬਾਕੀ ਹੁਣ ਪਾ ਕੇ ਕੱਪੜੇ ਜੇ ਫੇਰ ਨਿਕਲਦੇ ਆ ਇੱਧਰ ਨੂੰ ਖੇਤਾਂ ਕੰਨੀ ਨੂੰ, ਲਿਬੜਨਾ ਤਾਂ ਇੱਕ ਵਾਰ ਹੈਗਾ ਹੀ ਆ। ਵੀ ਇੱਕ ਆਪਾਂ ਨੇ ਰਸੋਈ 'ਚ ਜਿਹੜਾ ਵਾਲਪੇਪਰ ਲਾਇਆ ਤਾ ਜੀ, ਉਹਦੀ ਕੱਲ੍ਹ ਆਪਾਂ ਨੇ ਵੀਡੀਓ ਪਾਈ ਤੀ, ਉਹਦੇ ਵਿੱਚ ਕਈ ਵੀਰਾਂ ਦੇ ਕਮੈਂਟ ਆਇਆ, ਕਹਿੰਦੇ ਵੀ ਥੋੜ੍ਹਾ ਡਾਰਕ ਲੱਗ ਗਿਆ। ਚਲੋ ਮੈਨੂੰ ਵੀ ਇੱਕਣਾ ਲੱਗਿਆ ਪਹਿਲਾਂ ਵੀ ਡਾਰਕ ਜਿਹਾ, ਫਿਰ ਕਈ ਪਤਾ ਲੱਗਿਆ ਕਹਿੰਦੇ ਵੀ ਰਸੋਈ ਵਿੱਚ ਲਾਉਣਾ ਪੈਂਦਾ, ਡਾਰਕ ਲੱਗਣਾ ਪੈਂਦਾ ਹੈ। ਇੱਥੇ ਧੂਏਂ ਧਾਏਂ ਦਾ ਵਿੱਚ ਕੰਮ ਜਿਹਾ ਰਹਿ ਜਾਂਦਾ ਕਈ ਵਾਰ, ਤੇਲ ਤੂਲ ਜਿਹੜਾ ਆਪਣਾ ਹੁੰਦਾ ਉਹਦੇ ਕਰਕੇ ਵੀ ਹੱਥ ਸੰਧੇ 'ਚ ਲੱਗੀ ਜਾਂਦੇ, ਫਿਰ ਪਤਾ ਨਹੀਂ ਲੱਗਦਾ ਹੈਗਾ। ਜੇ ਆਪਾਂ ਥੋੜ੍ਹਾ ਜਿਹਾ ਫਿੱਕੇ ਜਿਹੇ ਕਲਰ 'ਚ ਲਾਉਂਦੇ, ਚਿੱਟਾ ਚਟਿਆਸ ਜਿਹੀ ਹੋਵੇ ਜਾਂ ਕਰੀਮ ਕਲਰ ਜਿਹਾ ਹੋਵੇ, ਫਿਰ ਉਹਦੇ ਪਰ ਹੱਥ ਹੁੱਥ ਲੱਗੇ ਪਤਾ ਲੱਗੀ ਜਾਂਦਾ। ਇਹਦੇ ਕਰਕੇ ਹੈ ਵੀ ਆਪਾਂ ਨੇ ਥੋੜ੍ਹਾ ਜਿਹਾ ਲਵਾਇਆ ਡਾਰਕ ਆ। ਵੀ ਚਲੋ ਡਾਰਕ ਵਿੱਚ ਇੰਨਾ ਕੁ ਹੋਇਆ ਵੀ ਅੰਦਰ ਬੱਲਬ ਦਾ ਬਹੁਤਾ ਚਾਨਣ ਜਿਹਾ ਨਹੀਂ ਪਤਾ ਲੱਗਦਾ ਨਹੀਂ ਹੈਗਾ, ਹਨੇਰੇ ਜਿਹੇ ਰੋਕ ਵਿੱਚ ਲੱਗਦਾ ਹਲੇ। ਵੀ ਲੱਗਿਆ ਮੈਨੂੰ ਵੀ ਹੈਗਾ, ਫੀਲਿੰਗ ਹੋਈ ਐ ਇੰਨੀ ਮਾੜੀ ਜਿਹੀ ਵੀ ਜ਼ਿਆਦਾ ਗੂੜ੍ਹਾ ਜਿਹਾ ਲੱਗ ਗਿਆ। ਵੀ ਚਲੋ ਬਾਕੀ ਦੇਖਦੇ ਆ, ਹੁਣ ਇਹ ਨਹੀਂ ਪਤਾ ਵੀ ਜੇਕਣ ਆਪਾਂ ਹੱਥਾਂ ਦੀ ਗੱਲ ਕਹਿੰਦੇ ਉਹਦੇ ਕਰਕੇ ਠੀਕ ਹੀ ਹੋਵੇ ਇਹ। ਵੀ ਬਾਕੀ ਭਾਈ ਕਈ ਵੀਰਾਂ ਨੇ ਜਿਹੜਾ ਮੈਟ ਆਪਾਂ ਨੇ ਲਵਾਇਆ ਵਾਲਪੇਪਰ, ਉਹਦੀ ਕੁਆਲਿਟੀ ਪੁੱਛੀ ਵੀ ਕਿਹੜੀ ਕੁਆਲਿਟੀ ਦਾ ਹੈ। ਉਹਦੇ ਬਾਰੇ ਇੰਨਾ ਹੁਣ ਆਪਾਂ ਨੂੰ, ਮੈਨੂੰ ਦੱਸਿਆ ਹੈਗਾ ਤਾਂ ਬਾਈ ਨੇ ਪਹਿਲਾਂ ਵੀ ਕਈ ਕਲਰ ਦੇ ਹੁੰਦੇ, ਕਦੇ ਥੱਲੇ ਕਾਲਾ ਚਿੱਟਾ ਦਾ ਕੋਈ ਫਰਕ ਹੈ ਇਹਦਾ। ਵੀ ਉਹ ਹੁਣ ਮੇਰੇ ਯਾਦ ਨਹੀਂ ਹੈਗਾ, ਆਪਾਂ ਤੁਹਾਡੀ ਗੱਲਬਾਤ ਕਰਾਵਾਂਗੇ ਉਹਦੇ ਗੱਲ। ਕਈ ਵੀਰਾਂ ਨੇ ਲਵਾਉਣ ਵਾਸਤੇ ਵੀ ਕਿਹਾ, ਆਪਾਂ ਬਾਈ ਦਾ ਨੰਬਰ ਤੁਹਾਨੂੰ ਵੀਡੀਓ ਦੇ ਵਿੱਚ ਦੇ ਦੇਣਾ, ਬਾਈ ਦੇ ਮੂੰਹ ਤੇ ਸਾਰਾ ਬੁਲਾ ਦੇਣਾ ਆਪਾਂ ਨੇ, ਜਿਹੜਾ ਕੱਪੜਾ ਜਿੱਕਣਾ ਦਾ ਹੋਇਆ ਕਾਗਜ਼, ਉਹਦੇ ਬਾਰੇ ਵੀ ਦੱਸੂਗਾ ਉਹ। ਵੀ ਚਲੋ ਆਪਾਂ ਨੂੰ ਤਿੰਨ ਕਿਸਮ ਦਾ ਦੱਸਿਆ ਤਾਂ ਉਹਨਾਂ ਨੇ, ਬਾਕੀ ਹੋਰ ਵੀ ਮਹਿੰਗਾ ਵੀ ਹੋ ਸਕਦਾ, ਉਹ ਵੀ ਪਤਾ ਹੋਊਗਾ, ਜਿਨ੍ਹਾਂ ਦਾ ਕੰਮ ਆ ਉਹਨਾਂ ਨੂੰ ਪਤਾ ਹੁੰਦਾ ਸਾਰਾ ਵੀ ਕਿਵੇਂ ਦਾ ਪ੍ਰੋਗਰਾਮ ਹੈ। ਵੀ ਜਾਣੀ ਕੰਮ ਜਿਹੜਾ ਕਰਿਆ, ਕਰਿਆ ਰੂਹ ਨਾਲ ਆ, ਠੀਕ ਆ, ਵਧੀਆ। ਰਾਤ ਵੀ ਲੱਗੇ ਵੇ ਤੇ ਉਹ ਰਾਤ ਥੋੜ੍ਹਾ ਜਿਹਾ ਹਨੇਰਾ ਹੋ ਗਿਆ। ਵੀ ਫਿਰ ਚਲੋ ਕਟਿੰਗ ਵਾਲਾ ਕੰਮ ਥੋੜ੍ਹਾ ਜਿਹਾ ਰਹਿ ਗਿਆ ਤਾਂ ਅੱਸੀਆਂ ਉਸੀਆਂ ਜਾਂ ਹੁੰਦਾ, ਮਿਲਾਉਣੀਆਂ ਹੁੰਦੀਆਂ ਕੱਟ ਕੇ, ਫਿਰ ਉਹ ਵੀ ਛੱਡ ਗਏ ਤੇ ਕਹਿੰਦੇ ਵੀ ਕੱਲ੍ਹ ਨੂੰ ਕਰੂੰਗੇ, ਅੱਜ ਉਹਨਾਂ ਨੇ ਕਰਨਾ ਆ ਕੇ। ਵੀ ਜਦ ਆ ਕੇ ਆਪਾਂ ਫਿਰ ਉਹਨਾਂ ਨਾਲ ਗੱਲਬਾਤ ਵੀ ਕਰਾਵਾਂਗੇ। ਉਹ ਕਹਿੰਦੇ ਵੀ ਦਿਨ ਵਿੱਚ ਫਿਰ ਅੱਸੀ ਦਿਖ ਜਾਂਦੀ ਹੈ, ਸਾਫ਼ ਕੱਟ ਹੋ ਜਾਂਦੀ ਹੈ, ਹਨੇਰੇ ਵਿੱਚ ਲਾਈਟ ਵਾਲਾ ਕੰਮ ਫਿਰ ਉਹੀ ਕੰਮ ਰਹਿ ਜਾਂਦਾ।
ਨਹੀਂ ਤਾਂ ਫਿਰ ਅਗਲਾ ਚੱਲਵਾਂ ਜਿਹਾ ਕੰਮ ਕਰ ਜਾਂਦਾ ਵੀ ਲੋ ਜੀ ਨਿਬੇੜ ਦਈਏ, ਜੇ ਨਿਬੇੜਦਾ ਹੀ ਅੱਧੇ ਘੰਟੇ ਦਾ ਕੰਮ ਹੁੰਦਾ। ਪਰ ਨਹੀਂ, ਕੰਮ ਤਸੱਲੀ ਵਾਲਾ। ਆਪਣੇ ਲਾਗ ਪਿੰਡ ਹੈ ਇਹਨਾਂ ਦਾ ਬਾਈਆਂ ਦਾ, ਆਪਣਾ ਮੌਜਲੀਪੁਰ ਪਿੰਡ ਹੈ, ਗੁਆਂਢੀ ਆਪਣੇ ਇੱਥੇ 2-2.5 ਕਿਲੋਮੀਟਰ ਪਿੰਡ ਹੈ, ਵੀ ਲੋਕਲ ਹੈ, ਉਹਦੇ ਕਰਕੇ ਅਗਲਾ ਕੰਮ ਸਹੀ ਕਰਦਾ। ਬਾਕੀ ਦੱਸਾਂਗੇ ਆਪਾਂ ਤੁਹਾਨੂੰ ਵੀ ਕਿੰਨਾ ਖਰਚਾ ਆ ਗਿਆ। ਦੋ ਕਮਰੇ, ਇੱਕ ਕਮਰਾ ਰਸੋਈ ਪਰ 18 ਰੁਪਏ ਫੁੱਟ ਨੂੰ ਜਾਣੀ ਲਵਾਈ ਹੋਈ ਇਹਨਾਂ ਨਾਲ। ਬਾਕੀ ਭਾਈ ਵਾਲਪੇਪਰ ਆ ਜਿਹੜਾ, ਉਹਦੇ ਬਾਰੇ ਪੁੱਛ ਕੇ ਦੱਸ ਦਿੰਦੇ ਵੀ ਕਿਹੜੀ ਕੁਆਲਿਟੀ ਦਾ। ਬਾਕੀ ਬਾਈ ਦਾ ਨੰਬਰ ਜੇ ਕਿਸੇ ਨੇ ਲਾਉਣਾ ਹੋਇਆ ਬਾਈ ਉਹਦੇ ਨਾਲ ਸੰਪਰਕ ਕਰ ਲਿਓ ਵੀਰ ਦੇ ਗੱਲ, ਵੀ ਨੰਬਰ ਆਪਾਂ ਨੇ ਵੀਡੀਓ ਦੇ ਵਿੱਚ ਦਵਾ ਦੇਣਾ ਉਹਦਾ। ਬਾਕੀ ਚਲੋ ਹੁਣ ਧਾਨਾਂ ਕੰਨੀ ਮਾਰ ਕੇ ਆਉਂਦਾ ਗੇੜਾ ਇੱਕ, ਦੇਖੀਏ ਕਿਵੇਂ ਆ। ਫਿਰ ਵਢਾਈਆਂ 2-4 ਦਿਨ ਤੱਕ ਜੇ ਆ ਜਾਵੇ ਕੰਮ ਲੋਟ। ਬਾਕੀ 4-5 ਤਰੀਕ ਨੂੰ ਫਿਰ ਦੱਸਿਆ ਵੀ ਦੇਖੀ ਜਾਂਦੀ ਕਿਆ ਬਣਦਾ। ਬਾਕੀ ਫਸਲ ਤੁਹਾਨੂੰ ਪਤਾ ਹੀ ਵੀ ਹੁਣ ਪੱਕਣ ਦੇ ਕਿਨਾਰੇ ਆਈ ਵੀ ਉਹ ਹੈ। ਜੇ ਮੀਂਹ ਪੈ ਜਾਂਦਾ ਫਿਰ ਇੱਕ ਦੋ ਦਿਨ ਲੇਟ ਹੋ ਜਾਂਦੀ ਆ। ਵੱਢ ਹੋਣੀ ਹੈ ਮਸ਼ੀਨ ਗੈਲ, ਭਈਆਂ ਵਾਲਾ ਕੰਮ ਹੈ ਨਹੀਂ। ਵੀ ਜੇ ਤਾਂ ਭਈਆਂ ਵਾਲਾ ਕੰਮ ਹੋਵੇ ਫਿਰ ਤਾਂ ਚਲੋ ਮਾੜਾ ਮੋਟਾ ਉਹਦੇ ਵਿੱਚ ਵੱਢ ਹੋ ਜਾਂਦਾ, ਝਾੜ ਹੋ ਜਾਂਦਾ ਉਹਦੇ ਘਰ ਵੀ। ਚਲੋ ਠੀਕ ਹੈ ਜੀ, ਮਾਰਦੇ ਆ ਗੇੜਾ ਇੱਕ ਵਾਰ ਧਾਨਾਂ ਕੰਨੀ ਨੂੰ। ਲੋ ਜੀ, ਕਰੋ ਕੁਆਲਟੀਆਂ ਚੈੱਕ। ਤਾਂ ਜਿੰਨਾ ਜਿਹੜਾ ਅਸੀਂ ਬਾਅਦ ਚ ਗੇੜਾ ਮਾਰੀ ਜਾਣਾ, ਉਨੀ ਸਾਨੂੰ ਸੁਆਹ ਬਣੀ ਵੀ ਦਿਖਦੀ ਹੈ। ਸਾਫ਼ ਤਾਂ ਕੁਛ ਦਿਖਦਾ ਹੀ ਨਹੀਂ ਹੈਗਾ। ਜਿੱਧਰ ਨੂੰ ਮਰਜ਼ੀ ਦੇਖ ਲਓ, ਗਲੇ ਹੀ ਪਏ ਧਾਨ ਗਲੇ। ਆਹ ਦੇਖੋ ਹੁਣ ਇਹਨੂੰ ਕਿਆ ਕਹਿੰਦੇ ਅਸੀਂ ਵੀ ਆਹ ਗਲੇ ਪਈ ਹੈ। ਲੈ, ਆਹ ਉੱਲੀ ਲੱਗ ਗਈ ਜਿਹੜੀ ਇਹਦੇ ਲਾਗ ਚ ਕਨਾ। ਹੁਣ ਆਹ ਉੱਲੀ ਲੱਗੀ ਨਾ, ਧਾਨ ਇਹਦੇ ਲਾਗ ਹੁੰਦਾ। ਆਹ ਦੇਖੋ, ਆਹ ਫੁੱਟਣ ਲੱਗਿਆ ਦੁਬਾਰੇ, ਤੂੰ ਚੱਲ ਵੀ। ਇਹੋ ਜਿਹੇ ਹਾਲਾਤ ਹੋ ਗਏ। ਆਹ ਸਭ ਹੁਣ ਗਲਿਆ ਪਈ ਹੈ। ਲੈ। ਇਹਦੇ ਕਰਕੇ ਜਾਣਾ ਔਖਾ ਹੋ ਜਾਂਦਾ। ਦੇਖੋ, ਲੱਗੇ ਕੱਪੜੇ ਲਿਬੜਨ, ਹਲੇ ਤਾਂ ਵੜਨਾ ਆਪਾਂ ਨੂੰ ਉਹਦੇ ਵਿੱਚ ਅਸਲੀ। ਬਸ ਇੱਕ ਪੈਂਟ ਰੱਖੀ ਹੋਈ ਸਪੈਸ਼ਲ। ਦੱਸ ਕਿਆ ਚੀਜ਼ ਹੈ, ਕਿਹੜੇ ਹਿਸਾਬ ਨਾਲ ਸੁਆਹ ਜੀ ਇਕੱਠੀ ਹੋਈ ਹੈ, ਕਿੱਥੇ ਤੇ ਬਿਮਾਰੀ ਆਈ ਹੈ ਇਹ। ਇਹ ਪਤਾ ਨਹੀਂ ਕਿਹੜੀ ਔਲੀ ਟਲੀ ਹੈ ਬਾਈ, ਹੈ ਗੱਲ ਇਹੀ ਹੈ, ਕੋਈ ਔਲੀ ਟਲੀ ਹੈ। ਬਾਕੀ ਆਹ ਦੇਖੋ ਬੀਜ, ਆ ਵੀ ਬੀਜ ਹੈ। ਜੇ ਹੁਣ ਕਹੇ ਆ ਇੱਧਰ ਕਾਲਾ ਹੋਇਆ ਪਿਆ ਬੀਜ, ਲੈ। ਠੀਕ ਹੈ ਜੀ, ਇਹ ਆਹ ਇੱਧਰ ਕਾਲਾ ਹੋਇਆ ਵਾ ਬੀਜ, ਇਹ ਵਿਚਾਲੇ ਸਾਫ਼ ਪਿਆ। ਜੇ ਆਪਾਂ ਕਹਿੰਦੇ ਲਾਗੇ ਵਾਲੀ ਬਿਮਾਰੀ, ਲਾਗੇ ਵਾਲੀ ਬਿਮਾਰੀ ਵਾਲਾ ਕੋਈ ਵੀ ਕੰਮ ਨਹੀਂ ਹੈਗਾ। ਯਾਨੀ ਆਹ ਤੇਲੇ ਦੀ ਸ਼ਿਕਾਇਤ ਇਹਨੂੰ ਵੀ ਹੈਗੀ ਆ, ਇਹਨੂੰ ਇਹ ਸ਼ਿਕਾਇਤ ਹੈਗੀ ਤੇਲੇ ਦੀ। ਇੱਧਰ ਤੇਲਾ ਨਹੀਂ ਹੈਗਾ, ਹਾਂ ਹੁਣ ਤੇਲਾ ਹੀ ਹੈ ਪਿਆ ਦਾ। ਬਾਕੀ ਡੋਡੀ ਨੂੰ ਲਾਗੇ ਵਾਲੀ ਬਿਮਾਰੀ ਵਾਲਾ ਕੋਈ ਚੱਕਰ ਨਹੀਂ ਦਿਖਦਾ ਹੈਗਾ। ਆਹ ਵੱਟ ਹੈ, ਇੱਧਰ ਕਾਲਾ ਖੇਤ, ਇੱਧਰ ਸਾਫ਼ ਹੈ ਧਾਨ। ਬਾਕੀ ਝਾੜ ਭਾਈ ਘੱਟੇ ਦੱਸਦੇ ਆ, ਟਰਾਲੀਆਂ ਬਥੇਰੀਆਂ ਭਰਦੀਆਂ। ਇਹ ਦੇਖੋ, ਪੈਣ ਲੱਗਾ ਨਾ ਤੇਲਾ ਵੀ, ਟਰਾਲੀ ਭਰਦੀ ਬਥੇਰੀ ਆ, ਵਜਨ ਚ ਹੌਲੀ ਪਈ ਵੀ ਜੀਰੀ।
ਬਾਕੀ ਕਈ ਹੁਣ ਇਲਾਕਿਆਂ ਵਿੱਚ ਹੈ ਵੀ ਨਹੀਂ ਬਿਮਾਰੀ ਆਪਣੀ। ਆਹ ਇੱਧਰ ਨੂੰ ਦੇਖਿਆ ਸਮਾਣੇ ਕੰਨੀ ਨੂੰ, ਮੋਰਿੰਡੇ ਏਰੀਏ ਨੂੰ, ਉਧਰ ਨੂੰ ਡੋਡੀ ਘੱਟ ਦੱਸਦੇ ਆ ਵੀ ਇਹ ਜਿਹੜੇ ਏਰੀਏ 'ਚ ਪੈ ਗਈ, ਪੈ ਗਈ ਬਸ। ਹੁਣ ਆਹ ਦੱਸੋ ਇੱਥੇ ਕਿਹੜੀ ਬੱਲ ਸਾਫ਼ ਹੈ? ਕਾਲਾ ਹੀ ਹੋ ਗਿਆ ਸਾਰਾ ਕੁਛ। ਬਾਕੀ ਰਾਤ ਜਿਹੜੇ ਹਿਸਾਬ ਨਾਲ ਹਵਾ ਆਈ ਤੇ ਮੈਨੂੰ ਤਾਂ ਐਂ ਲੱਗਦਾ ਵੀ ਸਾਡੇ ਵਾਲਾ ਤਾਂ ਬਈ ਗਿਰ ਲੈਣਾ, ਕਿਉਂ ਪਹਿਲਾਂ ਹੀ ਪੱਕਦਾ ਆਪੇ ਗਿਰੀ ਜਾਂਦਾ ਤਾ। ਪਰ ਬਚਾਓ ਹੈ, ਮੀਂਹ ਪਿਆ ਨਹੀਂ ਹੈਗਾ। ਦੇਖਦੇ ਆਪਾਂ ਵੀ ਪਰਸੋਂ ਨੂੰ ਨਹੀਂ ਚੌਥੇ ਤੱਕ, ਜੇ ਨਾ ਮੀਂਹ ਪਿਆ ਤਾਂ ਵਢਾ ਦੇਣਾ। ਬੱਲੇ ਬੱਲੇ, ਦੱਸ। ਕਿਆ ਬੰਦਾ ਗੇੜਾ ਮਾਰੇ ਖੇਤ ਕੰਨੀ ਤਾਂ ਆਉਣ ਨੂੰ ਜੀ ਨਹੀਂ ਕਰਦਾ ਹੈਗਾ। ਦਿਨ ਪਰ ਦਿਨ ਵਿਗੜਦਾ ਹੀ ਜਾਂਦਾ ਕੰਮ। ਹੁਣ ਆਹ ਵੀ ਬੀਜ ਲੱਗਦਾ। ਬਾਕੀ ਆਪਣੇ ਵਾਲੇ ਦਾ ਪੱਕਣ ਦਾ ਕੋਈ ਸੁਰ ਹੋਰ ਟਾਈਪ ਹੈ। ਇਹ ਥੋੜ੍ਹਾ ਜਿਹਾ ਉੱਪਰ ਤੇ ਪੱਤਾ ਸੁੱਕ ਕੇ ਪੱਕਿਆ, ਲੇਕਿਨ ਤੇਲੇ ਦੀ ਸ਼ਿਕਾਇਤ ਹੋਈ ਹੈ। ਆਹ ਦੇਖੋ, ਆਪਣੇ ਵਾਲੇ ਦਾ ਹਲੇ ਜਾਨ ਜੀ ਹੈਗੀ ਪੱਤੇ ਦੇ ਵਿੱਚ। ਡੋਡੀ ਵਿੱਚ ਤਾਂ ਨਹੀਂ ਆਪਣੇ ਹੈਗੀ ਬਹੁਤੀ, ਸਾਫ਼ ਹੈ। ਜਿਹੜੀ ਆਹ ਚੀਜ਼ ਸਾਈਡ ਹਰੀ ਰਹਿ ਗਈ ਤੀ, ਫਾਂਟ ਜੀ ਇੱਕ ਡੌਲ ਦੇ ਲਾਗ, ਇਹਨੂੰ ਡੋਡੀ ਜ਼ਰੂਰ ਪਈ ਹੈ। ਇੱਕ ਆਪਾਂ ਨੂੰ ਉਹ ਖੇਚਲ ਕਰਨੀ ਪੈਣੀ ਹੈ ਵਿੱਚ ਜਿਹੜੀ ਇਹ ਹਰੇ ਬੂਝੇ ਆ, ਇਹ ਹੁਣ ਨਿਸਰਨ ਲੱਗੇ ਆ ਲੈ। ਇਹ ਪਤਾ ਨਹੀਂ ਕਿੱਧਰ ਦੇ ਨਿਕਲੇ ਆ ਵਿਚਾਰੇ, ਛੋਟੇ ਬੂਝੇ ਜਿਹੜੇ ਰਹੇ ਵੇ ਨੇ, ਖਾਸੇ ਆ ਤਕਰੀਬਨ। ਮੈਂ ਕਹਿੰਦਾ ਹੋਣੇ ਆ 100-150 ਦੇ ਗੇੜ ਚ ਕਿੱਲੇ ਦੇ ਵਿੱਚ ਇਹ। ਇਹ ਵੀ ਚੁੱਕਣੇ ਥੋੜ੍ਹਾ ਜਿਹਾ ਟਾਈਮ ਲੱਗੂਗਾ ਇਹਨਾਂ ਨੂੰ। ਲਓ ਜੀ, ਬਾਕੀ ਜੀਰੀ ਤਾਂ ਦੇਖਣ ਨੂੰ ਲੱਗਦੀ ਵਧੀਆ। ਮੈਂ ਤਾਂ ਤਕਰੀਬਨ ਪੱਕੀ ਵੀ ਹੋਵੇ। ਦੇਖਦੇ ਆ 2-4 ਦਿਨ ਤੱਕ ਕਿਆ ਬਣਦਾ ਇਹਦਾ। ਇਹਦੇ 'ਚ ਆਹ ਭੈੜਾ ਹੈ, ਪੱਕ ਕੇ ਗਿਰਦਾ ਜਿਹੜਾ। ਆਹ ਦੇਖੋ ਕਿੰਨੇ ਬੂਝੇ ਬਣ ਗਏ ਵਿੱਚ ਛੋਟੇ ਛੋਟੇ ਨਾ, ਇਹ ਸਭ ਨਿਕਲੇ ਵਿੱਚ ਤੇ ਹਰੇ ਹਰੇ ਜਿਹੇ। ਇਹ ਹੋਰ ਨਿਸਰਨ ਲੱਗੇ ਲੈ ਬਸ। ਆਹ ਤਾਂ ਇਹ ਛੋਟੇ ਰਹਿ ਗਏ, ਉਹ ਨਿਕਲੇ ਆਏ ਵਿੱਚ ਤੇ। ਆਹ ਤੇ ਸਰਬਜੀਤ ਹੋਰਾਂ ਦੇ ਬਾਈ, ਇਹ ਥੋੜ੍ਹੀ ਜਿਹੀ ਲੇਟ ਤੀ ਇਹਨੂੰ ਪਈ ਆ ਬਿਮਾਰੀ, ਯਾਨੀ ਸਪਰੇਹਾਂ ਤਾਂ ਕਰੀਆਂ ਇਹਨਾਂ ਨੇ ਬਹੁਤ। ਚਲੋ ਫੇਰ ਵੀ ਹੈ ਕੰਟਰੋਲ 'ਚ ਕੁਛ ਨਾ ਕੁਛ।
ਇਹਦੇ ਵਿੱਚ ਤਾਂ ਮੈਨੂੰ ਕੋਈ ਇੰਨਾ ਹਰਾ ਲੱਗਦਾ ਨਹੀਂ ਜੀ, ਵੀ ਸਾਫ਼ ਹੀ ਲੱਗਦਾ। ਤਣਾ ਜਿਹਾ ਇਹਦਾ ਹਰਾ ਲੱਗਦਾ, ਬਾਕੀ ਤਾਂ ਸੁੱਕੀ ਹੋਇਆ। ਬਾਕੀ ਦੇਖਦੇ ਜੀ ਮੌਸਮ ਦੇ ਹਿਸਾਬ ਨਾਲ ਕਿਆ ਬਣਦਾ। ਲੋ ਬਾਈ ਜੀ, ਲੱਗ ਗਿਆ ਇਹਦਾ ਵੀ ਕਾਗਜ਼ ਪੱਤਰ ਆਪਣਾ ਜਿਹੜਾ ਲੱਗਣਾ ਦਾ ਵਾਲਪੇਪਰ ਵੀ ਥੱਲੇ ਤੱਕ ਲੱਗ ਗਿਆ ਸਾਰੇ, ਕਰਤਾ ਕਵਰ। ਆ ਵੀ ਇੱਥੇ ਆ 80 ਵੀ ਕਰਤੀ ਕਵਰ ਜਿਹੜੀ ਹੈਗੀ ਤੇ ਇਹਦੀ, ਇਹਨਾਂ ਦੇ ਉੱਪਰ ਦੀ ਜਿਹੜੀ ਆ ਥੱਲੇ ਤੇ ਵੀ ਲੱਗ ਗਿਆ ਸਾਰੇ। ਵੀ ਚਲੋ ਹੈ ਤਾਂ ਡਾਰਕ, ਵੈਸੇ ਰਸੋਈ ਵਿੱਚ ਲੱਗਣਾ ਡਾਰਕ ਇਹਦਾ। ਜੇ ਆਪਾਂ ਜ਼ਿਆਦਾ ਚਿੱਟੇ ਜਿਹੇ ਉਹਦੇ 'ਚ ਲਾਉਂਦੇ ਨਾ, ਫਿਰ ਇਹ ਧੂੰਆਂ ਜਿਹੜਾ ਰਸੋਈ ਵਿੱਚ ਤੇਲ ਦਾ ਠੰਡਾ ਜਿਹਾ ਹੁੰਦਾ, ਉਹਦੇ ਕਰਕੇ ਫਿਰ ਆਪੇ ਡਾਰਕ ਹੋ ਜਾਂਦਾ ਆਟੋਮੈਟਿਕ। ਹੁਣ ਪਹਿਲੇ ਆਪਾਂ ਨੇ ਡਾਰਕ ਲਾਤਾ, ਫਿਰ ਥੋੜ੍ਹਾ ਜਿਹਾ ਘੱਟ ਦਿਖੂਗਾ ਉਹ ਵੀ, ਉਹਦੇ ਕਰਕੇ ਚਲੋ ਅੰਦਰ ਕੋ ਹਨੇਰੇ ਜਿਹੇ ਕਰਕੇ ਵੀ ਲੱਗਦਾ ਫਰਕ ਹੈਗਾ ਜ਼ਰੂਰ ਵੀ, ਤਾਂ ਕਰਕੇ ਆਪਾਂ ਨੇ ਡਾਰਕ ਲਾਇਆ। ਹੁਣ ਇੱਥੇ ਆਪਾਂ ਚਿਮਨੀ ਲਾਈ ਵੀ ਸੀ, ਉਹ 'ਚ ਵੀ ਦੇਖਿਆ ਵੀ ਖਾਸਾ ਤੇਲ ਜਿਹਾ ਆਉਂਦਾ ਜਿਹੜਾ ਆਪਾਂ ਤੜਕਾ ਤੁੜਕਾ ਚਲਾਉਂਦੇ ਆ। ਵੀ ਚਲੋ ਨਿਬੜ ਗਿਆ, ਕੱਲ੍ਹ ਥੋੜ੍ਹਾ ਜਿਹਾ ਕੰਮ ਰਹਿ ਗਿਆ ਤੇ ਇਹਨਾਂ ਦਾ ਹੋ ਜਾਣਾ ਤਾਂ ਰਾਤ ਆਪਾਂ ਇਹ ਥੋੜ੍ਹੀ ਜਿਹੀ ਥੱਲੇ ਜਿਕਣਾ ਹੈ ਰਹਿ ਗਏ ਤੇ ਉਹਦੇ ਕਟਿੰਗ ਕਰਨ ਤੋਂ ਰਹਿ ਗਈ ਸੀ, ਇਹ ਖੁੰਝੇ ਖਾਂਜੇ 'ਚ ਰਹਿ ਗਏ ਤੇ ਇੱਥੇ ਅੱਸੀਆਂ ਉਸੀਆਂ ਜਿਹੀਆਂ ਵੀ ਫਿਰ ਹਨੇਰੇ ਵਾਲਾ ਕੰਮ ਕਹਿੰਦੇ ਉਹੀ ਗੱਲ ਨਹੀਂ ਦੀ ਬਣਨੀ ਹੈਗੀ, ਤਾਂ ਬਾਈ ਅੱਜ ਆਏ ਵੇ ਤੇ ਘੰਟਾ ਖੰਡ ਆਪਣਾ ਲਾਤਾ ਇਹਨਾਂ ਨੇ ਹੁਣ ਵੀ ਚਲੋ ਨਿਬੜ ਗਿਆ ਜਿਹੜਾ ਹੈਗਾ ਤਾਂ ਕੰਮ। ਬਾਕੀ ਦੇਖਦੇ ਆ ਹੁਣ ਇਹਦਾ ਵੀ ਕਿੰਨਾ ਕੁ ਟਾਈਮ ਕੱਢਦਾ, ਕਿਵੇਂ ਕਰਦਾ, ਜਿੱਕਣਾ ਦੱਸੀ ਗੱਲਬਾਤ ਉਵੇਂ ਹੈ ਕਿ ਹੋਰ ਅਲੱਗ ਬਾਤ ਹੈ ਗੱਲਬਾਤ, ਉਹ ਵੀ ਪਤਾ ਲੱਗੂਗਾ। ਵੀ ਇਹ ਥੋੜ੍ਹਾ ਜਿਹਾ ਫਿਰ ਤੁਹਾਨੂੰ ਪਤਾ ਵੀ ਉਰੇ ਚਾਨਣਾ ਵੀ ਨਹੀਂ ਪੈਂਦਾ ਹੈਗਾ, ਟਾਕੀ ਆਹੀ ਹੈ, ਕਿਤੇ ਵੀ ਘੱਟ ਪੈਂਦਾ, ਉੱਪਰ ਚੁਬਾਰੇ ਥੋੜ੍ਹਾ ਚਾਨਣਾ ਵੱਧ ਪੈਂਦਾ, ਉਹਦੇ 'ਚ ਥੋੜ੍ਹੀ ਜਿਹੀ ਚਮਕ ਜ਼ਿਆਦਾ ਆ ਜਾਂਦੀ ਹੈ। ਬਾਕੀ ਹਨੇਰੇ ਦਾ ਹੀ ਫਰਕ ਹੈ। ਕਈ ਵੀਰਾਂ ਦੇ ਕਮੈਂਟ ਆਏ ਤੇ ਕਹਿੰਦੇ ਵੀ ਡਾਰਕ ਹੈ, ਵੀ ਚਲੋ ਡਾਰਕ ਤਾਂ ਫਿਰ ਇਹਦੇ ਕਰਕੇ ਆਪਾਂ ਨੇ ਲਵਾਇਆ ਤਾ ਵੀ ਇੱਥੇ ਦੇ ਇਸ ਨੂੰ ਹੱਥ 'ਚ ਲੱਗੇ ਹੋਏ ਰਹਿੰਦੇ ਆ, ਪਰ ਰਸੋਈਆਂ ਵਿੱਚ ਤੁਹਾਨੂੰ ਪਤਾ ਹੀ ਹੈ ਫਿਰ ਉਹ ਚੀਜ਼ ਫਿਰ ਘੱਟ ਦਿਖਦੀ ਹੈ, ਤਾਂ ਕਰਕੇ। ਚਲੋ ਬਾਕੀ ਬਾਈ ਲੱਗੇ ਹੋਏ ਸਾਫ਼ ਜਿਹਾ ਕਰਨ ਅੰਦਰ ਬਾਹਰ, ਉਹਨਾਂ ਦਾ ਹੀ ਨੰਬਰ ਵੀ ਆਪਾਂ ਤੁਹਾਨੂੰ ਦਵਾ ਦਿੰਦੇ ਆ।
ਹਾਂਜੀ।
ਆਹ ਪੀਸ ਆਪਾਂ ਨੇ ਲਾਇਆ ਜੀ।
ਹਾਂ।
ਇਹ 12.5 ਫੁੱਟ ਇੱਧਰ ਨੂੰ ਆ, ਉੱਪਰ ਨੂੰ 4 ਫੁੱਟ ਜੀ।
ਹਾਂ। ਠੀਕ ਹੈ ਜੀ।
ਠੀਕ ਹੈ ਜੀ। ਆਹ ਕੋਈ ਪੀਸ ਇੱਧਰ ਨੂੰ 10 ਫੁੱਟ ਆ, ਇੱਧਰ ਤੇ 6 ਫੁੱਟ ਆ ਜੀ।
ਠੀਕ ਹੈ ਜੀ।
ਇੱਥੇ ਤੱਕ 6 ਫੁੱਟ ਆ ਗਿਆ ਤਾਂ।
ਠੀਕ ਹੈ ਜੀ।
ਆਪਾਂ ਨੇ ਪੀਸ ਲਾ ਕੇ ਕਵਰ ਕਰਤਾ।
ਠੀਕ ਹੈ ਜੀ।
ਤੇ ਆਹ ਹੈਗਾ ਨਾ 10 ਫੁੱਟ।
ਹਾਂਜੀ।
ਇੱਧਰ ਨੂੰ।
ਹਾਂਜੀ, ਹਾਂਜੀ।
10, ਹੇਠ ਨੂੰ 10 ਹੋ ਗਏ।
ਠੀਕ ਹੈ ਜੀ।
10 ਗੁਣਾ 10 ਹੋ ਗਏ। ਇੱਕ ਆਹ ਆਪਣਾ 10 ਬਾਈ, ਇਹ ਆਹ ਵੀ 10 ਬਾਈ 10 ਦਾ ਜੀ।
ਠੀਕ ਹੈ ਜੀ।
ਠੀਕ ਹੈ ਜੀ। ਇਹ ਹੋ ਗਿਆ। ਆਪਣੀ ਜਿਹੜੀ ਇਹਦੀ ਛੱਤ ਹੈ ਜੀ, ਛੱਤ ਆਪਣੀ ਇੱਕ ਪਾਸੇ ਨੂੰ ਰਸੋਈ 12 ਫੁੱਟ ਹੈ ਜੀ।
ਹਾਂਜੀ।
ਇੱਕ ਪਾਸੇ ਨੂੰ 10 ਫੁੱਟ।
ਠੀਕ ਹੈ ਜੀ।
ਠੀਕ ਹੈ ਜੀ। ਇਹ ਆ ਛੱਤ ਮਤਲਬ 4 ਕੁ ਇੰਚ ਫਾਲਤੂ ਬਣਾਉਣੀ ਪੈਂਦੀ ਆ ਵੀ ਟੇਢੀ ਵਿੰਗੀ ਜਾਣ ਕੇ।
ਠੀਕ ਹੈ।
ਮਤਲਬ 12.5 ਫੁੱਟ ਛੱਤ ਹੋ ਗਈ ਇੱਕ ਪਾਸੇ ਨੂੰ, 10.5 ਫੁੱਟ ਛੱਤ ਇੱਕ ਪਾਸੇ ਨੂੰ ਹੋ ਗਈ। ਐਕਣਾ ਹੋ ਗਈ ਬਸ।
ਠੀਕ ਹੈ।
ਇਹ ਤੁਹਾਡਾ ਨਾਪ ਹੋ ਗਿਆ। ਜਿਹੜੇ ਉੱਪਰਲਾ ਕਮਰੇ ਆ ਜੀ, ਉਹ ਜਿਹੜੇ ਉੱਪਰ ਵਾਲੇ ਆ, ਉੱਪਰ 15 ਫੁੱਟ ਇੱਕ ਪਾਸੇ ਨੂੰ ਆ, 12 ਫੁੱਟ ਇੱਕ ਪਾਸੇ ਨੂੰ।
ਹਾਂ।
ਠੀਕ ਹੈ?
ਠੀਕ ਹੈ।
ਬਸ ਠੀਕ।
ਲੋ ਬਾਈ ਜੀ, ਬਾਕੀ ਕਰਤਾ ਹਿਸਾਬ। ਕੋਠੇ ਦਾ ਆਪਣਾ ਜਿਹੜਾ ਹੈਗਾ ਤਾਂ ਨਾ, ਹੈਗਾ 12 ਬਾਈ 15 ਦਾ, ਤਾਂ ਵਿੱਚੇ ਛੱਤ ਉਹ 13,000 ਵਿੱਚ ਲੱਗਿਆ। 18 ਰੁਪਏ ਫੁੱਟ ਆ ਜਾਣੀ ਬਾਈ ਨੇ ਜਿਹੜਾ ਲਾਇਆ। ਬਾਕੀ ਜਿਹੜਾ ਰਸੋਈ ਦਾ ਬਣਿਆ ਆਪਣਾ ਸਣੇ ਛੱਤ ਸਾਰਾ ਹੀ ਆ, ਟੁੱਟ ਭੰਨ ਜਿਹੜੀ ਵਿੱਚ ਹੋਈ ਹੈ, ਐਨ ਨਿਬੇੜ ਦਾ ਕੰਮ ਵਧੀਆ, ਓਕੇ ਸਾਫ਼ ਹੈ। ਵੀ ਇਹਦਾ ਬਣਿਆ 8000, 21,000 ਦਾ ਸਗਨਾਂ ਵਾਲਾ ਕੰਮ ਆਪਣਾ ਹੋਇਆ। ਠੀਕ ਹੈ ਜੀ। ਬਾਕੀ ਬਾਈ ਕੰਮ ਕਰਾਉਣਾ ਬਾਈ ਤੇ ਸੰਪਰਕ ਕਰ ਸਕਦੇ। ਨੰਬਰ ਦੱਸੋ ਜੀ ਆਪਣਾ ਇੱਕ ਵਾਰ।
ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਨਰਿੰਦਰ ਸਿੰਘ, ਪਿੰਡ ਮੌਜਲੀਪੁਰਾ ਜੀ। ਮੇਰਾ ਨਾਮ ਹੈਗਾ ਨਰਿੰਦਰ, 94655 97362। ਇਹ ਆਪਾਂ 3D wallpaper ਲਾਉਂਦੇ ਆ ਜੀ, ਫਲੈਕਸ ਵਿੱਚ ਬਲੈਕ ਮੈਟ ਪੇਪਰ ਲਾਉਂਦੇ ਵਧੀਆ ਵਾਲਾ। ਪੇਪਰ ਆਪਣੇ ਕੋਲ ਤਿੰਨ ਤਰ੍ਹਾਂ ਦਾ ਹੁੰਦਾ ਹੈ। ਇੱਕ ਗਲੋਸੀ ਹੁੰਦਾ ਹੈ, ਇੱਕ ਚਿੱਟਾ ਹੁੰਦਾ, ਇੱਕ ਮੈਟ ਵਿੱਚ ਹੁੰਦਾ। ਜਿਹੜਾ ਮੈਟ ਵਿੱਚ ਪੇਪਰ ਉਹ ਸਭ ਤੋਂ ਵਧੀਆ ਹੁੰਦਾ ਹੈ। ਇਸ ਲਈ ਆਪਾਂ 18 ਰੁਪਏ ਸਕੁਏਅਰ ਫੁੱਟ ਨੂੰ ਵਧੀਆ ਪੇਪਰ ਲਾਉਂਦੇ ਆ।
ਹਾਂ, ਜਿਹੜਾ ਇਹ ਆਪਣਾ ਲੱਗਿਆ ਭਲਾ ਇਹ ਕਿਹੜਾ ਹੈ?
ਇਹ ਬਲੈਕ ਮੈਟ ਪੇਪਰ ਹੈ।
ਹਾਂ, ਮੈਨੂੰ ਕਮੈਂਟਾਂ 'ਚ ਕਹੇ, ਮੈਂ ਫਿਰ ਦੱਸ ਨਹੀਂ ਸਕਿਆ, ਮਖਾਂ ਮੈਨੂੰ ਇਹਦੇ ਬਾਰੇ ਪਤਾ ਨਹੀਂ ਤਾਂ।
ਆਹ ਜਿਹੜਾ ਪਿੱਛੇ ਦੇ, ਆਹ ਦੇਖੋ ਜੀ ਪੇਪਰ ਦੀ ਕਿਆ ਨਾਮ, ਜਿਹੜਾ ਪਿੱਛੇ ਦੇ ਕਾਲਾ ਏ, ਮੂਹਰੇ ਤੇ ਇਹਦੀ ਚਮਕ ਘੱਟ ਆ, ਉਹ ਬਲੈਕ ਮੈਟ ਪੇਪਰ ਵਧੀਆ ਚ ਆ ਜਾਂਦਾ।
ਠੀਕ ਹੈ।
ਇੱਕ ਪੇਪਰ ਪਿੱਛੇ ਦੇ ਕਾਲਾ ਹੁੰਦਾ ਹੈ, ਮੂਹਰੇ ਤੇ ਉਹਦੀ ਚਮਕ ਹੁੰਦੀ ਬਹੁਤ, ਮਤਲਬ ਐ ਪੂਰੀ ਚਮਕ ਆ, ਉਹ ਗਲੋਸੀ ਦਾ ਮੀਡੀਅਮ ਪੇਪਰ ਆ ਜਾਂਦਾ।
ਠੀਕ ਹੈ।
ਇੱਕ ਪਿੱਛੇ ਤੇ ਚਿੱਟਾ ਹੁੰਦਾ, ਮੂਹਰੇ ਤੇ ਵੀ ਚਿੱਟਾ, ਪਿੱਛੇ ਤੇ ਵੀ ਚਿੱਟਾ, ਉਹ ਸਭ ਤੋਂ ਹਲਕਾ ਪੇਪਰ ਹੁੰਦਾ, ਉਹ ਮਤਲਬ ਸਭ ਤੋਂ ਘੱਟ ਰੇਟ ਵਾਲਾ ਹੈ।
ਠੀਕ ਹੈ।
ਯਾਨੀ ਕਿ ਇਹ ਵਧੀਆ ਮੈਟ ਵਿੱਚ ਪੇਪਰ ਕਹਿੰਦੇ ਆ, ਇਹਦੀ ਪੁੱਠੀ ਛਾਈ ਹੁੰਦੀ, ਮਤਲਬ ਪੁੱਠੀ ਛਪਾਈ ਹੁੰਦੀ ਹੈ ਸਾਰੀ, ਤਾਂ ਕਰਕੇ ਇਹਦੇ ਰੇਟ ਦੇ 18 ਰੁਪਏ ਲੱਗਦੇ। ਰੋਪੜ ਵਿੱਚ ਅਸੀਂ 20-22 ਰੁਪਏ ਲਾਈ ਜਾਂਦੇ।
ਬਾਈ ਜਿਹਨਾਂ ਕਿਸੇ ਨੇ ਬਾਈ ਲਵਾਉਣਾ ਹੋਵੇ, ਬਾਈ ਦਾ ਸੰਪਰਕ ਕਰਦਾ। ਇੱਕ ਵਾਰ ਨੰਬਰ ਫੇਰ ਦੱਸ ਦਿਓ ਜੀ ਆਪਣਾ।
94655 ਜੀ, 97362।
97362।
62, ਹਾਂਜੀ।
ਬਾਈ, ਹਾਂ, ਬਾਈ ਦਾ ਸੰਪਰਕ ਕਰੋ ਬਾਈ। ਆਪਾਂ ਤਾਂ ਹੁਣ ਦੇਖਿਆ, ਆਪਾਂ ਤਾਂ ਕੰਮ ਦੇ ਕੋਲ ਖੜੇ ਆ ਇਹਨਾਂ ਦੇ, ਵੀ ਰੂਹ ਖੁਸ਼ ਹੋ ਗਈ ਕੰਮ ਦੇਖ ਕੇ। ਹੁਣ ਆ ਦੇਖੋ, ਇੱਥੇ ਕੋਈ ਬਿਲਡਿੰਗ ਕੋਈ ਜਗ੍ਹਾ ਨਹੀਂ ਐ, ਸਾਫ਼ ਓਕੇ ਹੈ।
ਵੀ ਕੰਮ ਠੀਕ ਹੈ, ਚਲੋ ਮੋਬਾਈਲ 'ਚ ਕੋਈ ਲਸਕਾਰੇ ਦਾ ਚੀਜ਼ ਹੋਰ ਲੱਗੇ। ਬਾਕੀ ਜਿਹੜਾ ਡਾਰਕ ਕਹਿੰਦੇ ਤੇ ਡਾਰਕ ਵਾਲਾ ਬਾਈ ਗੈਲ ਵੀ ਗੱਲ ਹੋਈ ਸੀ, ਕਹਿੰਦੇ ਨਹੀਂ ਰਸੋਈ ਵਿੱਚ ਹੁੰਦਾ ਹੀ ਥੋੜ੍ਹਾ ਜਿਹਾ ਇੱਕਣਾ। ਚਲੋ ਰਸੋਈ ਵਿੱਚ ਚਾਨਣ ਹੋਵੇ ਤਾਂ ਗੱਲ ਕੁਛ ਹੋਰ ਹੈ। ਵੀ ਆਪਣਾ ਤੁਹਾਨੂੰ ਪਤਾ ਹੀ ਹੈ ਵੀ ਜ਼ਿਮੀਂਦਾਰਾਂ ਦੇ ਘਰਾਂ ਵਿੱਚ ਤੇਲ ਤੂਲ ਵਾਲਾ ਕੰਮ ਜ਼ਿਆਦਾ ਚੱਲਦਾ ਫਿਰ। ਵੀ ਇੱਕਣਾ ਵੀ ਚਲੋ ਕਰਦੇ ਆ ਹੁਣ ਸਾਫ਼ ਸਫਾਈ। ਵੀ ਕਰਤਾ ਇਹਨਾਂ ਦਾ ਬਾਈਆਂ ਦਾ ਹਿਸਾਬ ਕਿਤਾਬ ਆਪਣਾ 21,000 ਰੁਪਏ ਬਣਿਆ ਸ਼ਗਨਾਂ ਵਾਲਾ, ਦੇ ਦਿੱਤਾ ਇਹਨਾਂ ਨੂੰ। 13,000 'ਚ ਕਮਰਾ ਤਿਆਰ ਹੋਇਆ 15 ਬਾਈ 12 ਦਾ, ਬਾਕੀ 8,000 'ਚ ਰਸੋਈ ਤਿਆਰ ਹੋਈ ਹੈ ਜੀ। ਵੀ ਚਲੋ ਹੋਰ ਦਿਖਾਓ ਜੀ ਕਾਰੋਬਾਰ ਜਿਹੜੇ ਚੱਲਦੇ ਆਪਣੇ। ਉਹ ਬਾਈ ਸਾਗ ਮੈਂ ਕਹਿੰਦਾ ਜਾਨੂੰ ਸਾਡੇ ਜੋਗਾ ਹੋਣਾ ਖਾਣੇ ਨੂੰ, ਇਹਨਾਂ ਨੂੰ ਜਾਨਵਰ ਨੇ ਹੀ ਖਾ ਜਾਣਾ। ਇਹਨੂੰ ਲੱਗ ਗਿਆ ਸਮਝ ਲਓ ਸੁੰਡੀ ਜੀ ਮੈਨੂੰ ਲੱਗਦੀ ਪੈ ਗਈ, ਗਲੀਆਂ ਜਿਹੀਆਂ ਕੱਢਤੀਆਂ ਵਿੱਚ ਇਹ। ਉੱਠਦਾ ਤਾਂ ਸੋਹਣਾ ਜਾਂਦਾ ਵਧੀਆ। ਬਾਕੀ ਅਸਲ ਵਿੱਚ ਤੋੜੀਆ ਹੋਵੇ, ਪਰ ਤੋੜੀਆ ਇਹਦੇ ਵਿੱਚ ਪੱਕਦਾ ਬਹੁਤ ਛੇਤੀ ਹੈ। ਬੂਟਿਆਂ ਦੇ ਵਿੱਚ ਤੋੜੀਆ ਨਹੀਂ ਹੁੰਦਾ ਹੈਗਾ। ਤੋੜੀਏ ਤੇ ਵੀ ਗਿਰੇ ਵੇ ਤੇ ਇੱਕ ਦੋ ਕੁ ਡੱਕੇ ਤੁਹਾਨੂੰ ਦਿਖਾਉਂਦਾ, ਉਹ ਤਾਂ ਸਮਝ ਲਓ ਪੱਕਣ ਦੇ ਕਿਨਾਰੇ ਚਲੀ ਗਿਆ। ਸਵਾਦ ਵੀ ਹੁਣ ਇਹ ਲੱਗਦਾ ਕਿ ਹੁਣ ਇੱਕ ਤਾਂ ਇਹ ਮਿਲਦਾ ਤਾਂ ਹੈਗਾ, ਮਹਿੰਗਾ ਮਿਲਦਾ। ਗੋਭੀ ਦੇਖੀ ਹੈ, 150 ਰੁਪਏ ਕਿੱਲੋ, 140, 120 ਇੱਥੇ ਤੇ ਮਿਲਦੀ ਗੋਭੀ। ਦੇਖੋ ਆਹ ਤੋੜੀਆ ਡੱਕਾ ਹੈ। ਗੋਭੀ ਸਵਾਦ ਹੈ, ਵਧੀਆ ਬਣਦੀ ਹੈ। ਜਦ ਗੋਭੀ ਹੋ ਜਾਣੀ 10 ਰੁਪਏ ਕਿੱਲੋ ਆਪਣੀ, ਫੇਰ ਗੋਭੀ ਵੀ ਨਹੀਂ ਸਵਾਦ ਬਣਦੀ ਹੈਗੀ। ਉਹੀ ਕੰਮ ਸਾਗ ਦਾ, ਸਾਗ ਹੁਣ ਮਿਲਦਾ 100 ਕੁ ਰੁਪਏ ਨੂੰ ਡੰਗ ਕੱਢਦਾ ਇਹ, ਹੁਣ ਤਾਂ ਹੀ ਸਵਾਦ ਆ। ਫਿਰ ਜਦ ਆਪਣੇ ਖੇਤਾਂ ਦੇ ਹੋ ਜਾਣਾ, ਫੇਰ ਇਹ 'ਚ ਵੀ ਪਾਣੀ ਜਿਹਾ ਭਰ ਜਾਣਾ। ਦੇਖਦੇ ਆ, ਪਾਣੀ ਥੋੜ੍ਹਾ ਜਿਹਾ ਲੇਟ ਹੋ ਗਿਆ ਕੰਮ, ਪਾਣੀ ਲਾਉਣਾ ਆਪਾਂ ਨੇ, ਮੀਂਹ ਨੂੰ ਦੇਖੀ ਜਾਂਦੇ ਆ। ਮੀਂਹ ਬੱਦਲ ਹੋਇਆ ਬਥੇਰਾ ਤਾਂ ਲੰਘ ਗਿਆ, ਚਲੋ ਵਧੀਆ ਬਚਾਓ ਹੋ ਗਿਆ। ਬਾਕੀ ਭਾਈ ਇੱਧਰ ਹਰੇਕ ਉਡੀਕਦਾ ਹੀ ਆ ਵੀ ਮੀਂਹ ਨੂੰ ਦੇਖਦੇ ਆ ਰੌਣੀ ਕਰਨੀ ਇਹਨਾਂ ਨੇ। ਵੀ ਇਹ ਤਾਂ ਉਹਦੀ ਮੌਜ ਹੈ, ਬੰਦਾ ਕੁਛ ਨਹੀਂ ਕਰ ਸਕਦਾ ਹੈਗਾ। ਬੰਦਾ ਜਿਹੜਾ ਕਹੇ ਆਪਣੇ ਹਿਸਾਬ ਨਾਲ ਮੀਂਹ ਪਵਾ ਲਵੇ, ਨਹੀਂ ਤਾਂ ਆਪਣੇ ਹਿਸਾਬ ਨਾਲ ਹਟਾ ਦੇਵੇ। ਬਾਕੀ ਹਵਾ ਚੱਲਦੀ ਭਾਈ ਬਹੁਤ ਕੰਮ ਦੀ, ਪੱਛੋਂ ਚੱਲਦੀ ਹੈ। ਐਂ ਗਹਿਰ ਜੀ ਨਾ, ਗਹਿਰ ਜੀ ਉੱਠੀ ਜਾਂਦੀ, ਬੱਦਲ ਜਾਣੀ ਹਲੇ ਕੱਢੀ ਜਾਂਦੇ ਆ ਕੰਨ ਆਲੇ ਦੁਆਲੇ ਦੇ। ਚਲੋ ਇੱਕ ਨੇ ਟਾਈਮ ਨਿਕਲ ਜਾਵੇ, ਡਰਦੇ ਡਰਾਉਂਦੇ ਚੁਕਾ ਦੇਵੇ। ਕਣਕਾਂ 'ਚ ਜੀ ਦੇਖਿਆ ਪੈ ਜਾਂਦਾ ਕਈ ਵਾਰ, ਥੋੜ੍ਹਾ ਜਿਹਾ ਪੈ ਕੇ ਸਾਰ ਦਿੰਦਾ। ਚਲੋ ਅਗਲਾ ਕੰਮ ਖਿੱਚ ਦਿੰਦਾ।
ਇੱਕ ਹੋਰ ਹੈ, ਇਹਦੇ ਵਿੱਚ ਹੋਇਆ ਥੋੜ੍ਹਾ ਜਿਹਾ, ਅੱਗੇ ਮਸ਼ੀਨਾਂ ਨਾ 9, 9:30 ਵਜੇ ਚੱਲ ਪੈਂਦੀਆਂ, ਰਾਤ ਨੂੰ ਤਕਰੀਬਨ 8 ਵਜੇ ਤੱਕ ਹੀ ਚੱਲੀ ਜਾਂਦੀਆਂ, ਜਦ ਤੱਕ ਓਸ ਨਹੀਂ ਪੈਂਦੀ ਹੈਗੀ। ਹੁਣ ਜਿਹੜੀ ਡੋਡੀ ਜ਼ਿਆਦਾ, ਡੋਡੀ ਕਰਕੇ ਮਸ਼ੀਨ ਚੱਲਦੀ ਉਹ 11, 12 ਵਜੇ ਹੈ, 4 ਕੁ ਵਜੇ ਤੇ ਅਗਲਾ ਬੰਦੇ ਕਰਾ ਦਿੰਦਾ ਜਿਹੜੇ ਖੇਤ 'ਚ ਡੋਡੀ ਹੈ। ਤਕਰੀਬਨ ਜਿਹੜੀ ਡੋਡੀ ਦੇ ਬਗੈਰ ਧਾਨ ਤੇ ਉਹ ਵੱਢ ਹੋ ਲਏ, ਮਾੜੇ ਮੋਟੇ ਕਿਤੇ ਰਹਿ ਗਏ ਹੋਣੇ, ਨਹੀਂ ਤਾਂ ਹੁਣ ਡੋਡੀ ਵਾਲੇ ਹੀ ਰਹਿ ਗਏ ਧਾਨ ਸਾਰੇ। ਵੀ ਉਹਦੇ ਕਰਕੇ ਜਿਹੜੀ ਐਵਰੇਜ ਹੈ ਉਹ ਵੀ 7-8, 7-8 ਕਿੱਲੇ ਹੀ ਵੱਢ ਹੁੰਦੇ ਦਿਹਾੜੀ ਦੇ, ਨਹੀਂ ਤਾਂ ਮਸ਼ੀਨ ਵੱਧ ਕੱਢ ਜਾਂਦੀ ਹੈ। ਕਿਉਂ ਟਾਈਮ ਡੋਡੀ ਕਰਕੇ ਜ਼ਿਆਦਾ ਲੱਗਦਾ ਖੇਤਾਂ ਵਿੱਚ। ਇੱਕ ਵੇ ਸੰਝ ਸਵੇਰ ਉਸ ਕਰਕੇ ਬਹਿੰਦੇ ਨਹੀਂ ਹੈਗੇ। ਬਾਕੀ ਸਮਝੇ ਕਿਆ ਹੋਣਾ ਵੀ ਬੀਜ ਦੇਖੋ ਜੀ, ਲੇਟ ਨਾਲੇ ਹਰਾ ਪਿਆ, ਕੋਈ ਡੋਡੀ ਨਹੀਂ ਹੈਗੀ। ਹੁਣ ਇਹਨਾਂ ਖੇਤਾਂ ਵਿੱਚ ਟੋਲਣੀ ਪੈਂਦੀ ਹੈ ਵੀ ਕਿਤੇ ਹੈ ਪਈ ਵੀ ਡੋਡੀ। ਜਿਤਨਾ ਮਰਜ਼ੀ ਖੇਤਾਂ 'ਚ ਘੁੰਮ ਲਓ, ਵੜ ਲਓ, ਚਾਹੇ 2 ਕੁਆਂਟਲ ਘੱਟੇ ਨਿਕਲ ਆਉਣ, ਪਰ ਐਂ ਸਾਫ਼ ਚਾਹੀਦੇ ਆ। ਪਰ ਅੱਗੇ ਹੁੰਦੇ ਤਾਂ ਸਾਫ਼ ਹੈ, ਐਤਕੀਂ ਪਤਾ ਨਹੀਂ ਕਿਆ ਬਿਮਾਰੀ ਪਈ ਹੈ। ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਕਿਸੇ ਅਗਲੇ ਬਲੌਗ ਦੇ ਵਿੱਚ ਭਾਈ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।